ਹਾਂਜੀ, ਆਪਣਾ ਨਾਮ ਕੀ ਹੈ ਜੀ?
ਮੈਂ ਸੁਖਦੇਵ ਸਿੰਘ, ਵਿਸ਼ਵਕਰਮਾ ਟੈਂਟਿੰਗ ਵਾਲੇ। ਔਰ ਸਾਡੇ
ਇਹ ਕੀ ਗੱਲ ਹੋ ਗਈ ਹੁਣ ਜਿਹੜੀ ਹਾਦਸਾ ਹੋ ਗਿਆ?
ਇਹ ਕੁਛ ਦੇਰ ਪਹਿਲੋਂ ਮਤਲਬ ਮੈਂ ਉੱਠ ਕੇ ਦੇਖਿਆ ਅਤੇ ਬਾਹਰ ਕੁਛ ਵੀ ਹੈ ਨਾ ਸੀਗਾ। ਮੈਂ ਉੱਠ ਕੇ ਆਪਣੇ ਮੰਜੇ 'ਤੇ ਪੈ ਗਿਆ ਅਤੇ ਬਾਹਰ ਮੈਨੂੰ ਕੁਛ ਸਮੇਂ ਬਾਅਦ ਲਾਈਟ ਜਿਹੀ ਨਜ਼ਰ ਆਈ, ਜਿੱਦਾਂ ਕੋਈ ਮਤਲਬ ਰੁਕਿਆ ਹੁੰਦਾ।
ਹੂੰ ਹੂੰ।
ਜਦ ਮੈਂ ਸ਼ਟਰ ਚੁੱਕਿਆ ਤਾਂ ਗੱਡੀ ਸੈਂਟਰੋ ਦੇ ਡੈਸ਼ਬੋਰਡ ਦੇ ਉੱਪਰ ਅੱਗ ਦੀਆਂ ਲਾਈਟਾਂ ਨਿਕਲ। ਜਦ ਮੈਂ ਬਾਹਰ ਨਿਕਲ ਕੇ ਰੌਲਾ ਪਾਇਆ, ਮੈਨੂੰ ਕੁਛ ਨਹੀਂ ਨਜ਼ਰ ਆਇਆ ਧੁੰਦ 'ਚ, ਕੋਈ ਗੱਡੀ ਵਾਲਾ ਰੁਕਿਆ ਨਹੀਂ। ਫਿਰ ਕੋਈ ਮੁੰਡੇ ਰੁਕੇ ਆ, ਫਿਰ ਉਹਨਾਂ ਨੇ ਨਾਲ ਹੋ ਕੇ ਕਾਰਵਾਈ ਕਰਵਾਈ, ਜਿਹਦੇ ਵਿੱਚ ਦੋ ਗੱਡੀਆਂ ਦਾ ਨੁਕਸਾਨ ਹੋ ਗਿਆ, ਤੁਹਾਡਾ 2.5-3 ਲੱਖ ਦਾ ਹੋ ਗਿਆ।
ਕੋਈ ਅੱਗ ਦਾ ਕਾਰਨ ਪਤਾ ਲੱਗਾ ਜੀ?
ਅੱਗ ਦਾ ਕਾਰਨ ਕਿਸੇ ਦੀ ਸ਼ਰਾਰਤਬਾਜ਼ੀ ਹੋ ਸਕਦੀ ਆ, ਕਿਉਂਕਿ ਇੰਨੇ ਸਾਲਾਂ ਮੈਂ 38 ਸਾਲ ਤੋਂ ਇੱਥੇ ਔੜ ਦੇ ਵਿੱਚ ਕਰ ਰਿਹਾ ਦੁਕਾਨ ਦਾ ਕੰਮ। ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਕੁਛ ਨਹੀਂ ਹੈਗੀ, ਪਰ ਇਹਦੇ ਵਿੱਚ ਸ਼ਰਾਰਤਬਾਜ਼ੀ ਹੈ, ਕਿਉਂਕਿ ਸਾਡੇ ਕੰਮ ਨੂੰ ਝੱਲਦੇ ਨਹੀਂ। ਆਹ ਚੱਕਰ ਹੈ ਵੀ ਸਾਡੇ ਕੰਮ ਲਗਾਤਾਰ ਚੱਲ ਰਿਹਾ ਅਤੇ ਇਸ ਲਈ ਹੁਣ
ਕੋਈ ਕਿਸੇ ਦੇ ਸ਼ੱਕ ਕੋਈ?
ਹਾਂਜੀ, ਸ਼ੱਕ ਹੁਣ ਕਿਸੇ 'ਤੇ ਇੱਦਾਂ ਕਹਿ ਸਕਦੇ ਹੈ ਵੀ ਆਪਣੇ ਆਪ ਲੱਗ ਨਹੀਂ ਸਕਦੇ। ਹਾਂਜੀ।
ਸਰ, ਇਹ ਜਿਹੜਾ ਗੱਡੀ ਨੂੰ ਅੱਗ ਲੱਗੇ ਦਾ ਹਾਦਸਾ, ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜੀ?
ਅਸੀਂ ਇੱਥੇ ਬਾਈ ਪੁਆਇੰਟ ਔੜ ਮੌਜੂਦ ਸੀਗੇ, ਉੱਥੇ ਸਾਨੂੰ ਪਤਾ ਲੱਗਾ ਵੀ ਗੱਡੀ ਨੂੰ ਅੱਗ ਲੱਗ ਗਈ। ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਸੈਂਟਰੋ ਗੱਡੀ ਨੂੰ ਅੱਗ ਲੱਗੀ ਹੋਈ ਸੀ, ਨਾਲ ਉਹਦੇ ਇੱਕ ਮਰੂਤੀ ਖੜ੍ਹੀ ਸੀ।
ਅੱਛਾ ਜੀ।
ਜਦੋਂ ਅਸੀਂ ਦੇਖਿਆ ਕਿ ਇੱਥੇ ਅੱਗ ਕਾਫੀ ਸੈਂਟਰੋ ਨੂੰ ਫੈਲੀ ਹੋਈ ਸੀਗੀ, ਅਸੀਂ ਨਾਲ ਇਹਨਾਂ ਦੇ ਹੈਲਪ ਕਰਕੇ ਇਹਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਔਰ ਫਾਇਰ ਬ੍ਰਿਗੇਡ ਨੂੰ ਵੀ ਕਾਲ ਕੀਤੀ, ਉਹ ਵੀ ਮੌਕੇ 'ਤੇ ਆ ਗਏ। ਇੱਥੇ ਹੋਰ ਲੋਕ ਆਉਂਦੇ ਜਾਂਦੇ, ਗੱਡੀਆਂ ਰੋਕੀਆਂ ਅਤੇ ਅਸੀਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਅਤੇ ਬਾਅਦ 'ਚ ਇਹਨਾਂ ਨੂੰ ਪਤਾ ਕੀਤਾ ਸੁਖਦੇਵ ਸਿੰਘ ਦੇ ਕੋਲੋਂ, ਦੱਸਿਆ ਵੀ ਬੈਟਰੀ ਇੱਕ ਗੱਡੀ ਵਿੱਚ ਮਰੂਤੀ 'ਚ ਹੈ ਨਹੀਂ ਸੀ, ਉਹ ਸੈਂਟਰੋ ਦੇ ਵਿੱਚ ਬੈਟਰੀ ਸੀਗੀ। ਹੋ ਸਕਦਾ ਇਹ ਸ਼ਾਰਟ ਸਰਕਟ ਦੇ ਨਾਲ ਵੀ ਇਹ ਹਾਦਸਾ ਵਾਪਰਿਆ।
ਸਰ, ਦੁਕਾਨਦਾਰ ਵੱਲੋਂ ਕਹਿ ਰਿਹਾ, ਉਹ ਸ਼ੱਕ ਜਤਾ ਰਿਹਾ ਸ਼ਾਇਦ ਕਿਸੇ ਨੇ ਸ਼ਰਾਰਤ ਕੀਤੀ ਹੋਵੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ?
ਉਹ ਸਵੇਰੇ ਅਸੀਂ ਦੇਖ ਲੈਂਦੇ ਹਾਂ, ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਕੋਈ ਸ਼ੱਕ ਹੋਇਆ ਤਾਂ ਜੋ ਜਿਹਨੂੰ ਜਿਹਤੇ ਵੀ ਸ਼ੱਕ ਕਰਨਗੇ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਠੀਕ ਹੈ।
ਬੇਸਿਕਲੀ ਜਿਹੜੀ ਬੈਟਰੀ ਵਿੱਚ ਸੀ, ਹੋ ਸਕਦਾ ਇਹ ਵੀ ਪੋਸੀਬਲ ਹੈ ਕਿ ਹੋ ਸਕਦਾ ਹੈ। ਜੇ ਕੋਈ ਸ਼ੱਕ ਵੀ ਕਹਿੰਦੇ ਆ ਤਾਂ ਉਸ ਚੀਜ਼ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ।
ਠੀਕ ਹੈ ਸਰ, thank you.
ਹਾਂਜੀ, ਆਪਣਾ ਨਾਮ ਕੀ ਹੈ ਜੀ?
ਮੈਂ ਸੁਖਦੇਵ ਸਿੰਘ, ਵਿਸ਼ਵਕਰਮਾ ਟੈਂਟਿੰਗ ਵਾਲੇ। ਔਰ ਸਾਡੇ
ਇਹ ਕੀ ਗੱਲ ਹੋ ਗਈ ਹੁਣ ਜਿਹੜੀ ਹਾਦਸਾ ਹੋ ਗਿਆ?
ਇਹ ਕੁਛ ਦੇਰ ਪਹਿਲੋਂ ਮਤਲਬ ਮੈਂ ਉੱਠ ਕੇ ਦੇਖਿਆ ਅਤੇ ਬਾਹਰ ਕੁਛ ਵੀ ਹੈ ਨਾ ਸੀਗਾ। ਮੈਂ ਉੱਠ ਕੇ ਆਪਣੇ ਮੰਜੇ 'ਤੇ ਪੈ ਗਿਆ ਅਤੇ ਬਾਹਰ ਮੈਨੂੰ ਕੁਛ ਸਮੇਂ ਬਾਅਦ ਲਾਈਟ ਜਿਹੀ ਨਜ਼ਰ ਆਈ, ਜਿੱਦਾਂ ਕੋਈ ਮਤਲਬ ਰੁਕਿਆ ਹੁੰਦਾ।
ਹੂੰ ਹੂੰ।
ਜਦ ਮੈਂ ਸ਼ਟਰ ਚੁੱਕਿਆ ਤਾਂ ਗੱਡੀ ਸੈਂਟਰੋ ਦੇ ਡੈਸ਼ਬੋਰਡ ਦੇ ਉੱਪਰ ਅੱਗ ਦੀਆਂ ਲਾਈਟਾਂ ਨਿਕਲ।
ਲਾਈਟਾਂ ਨਿਕਲ ਜਦ ਮੈਂ ਬਾਹਰ ਨਿਕਲ ਕੇ ਰੌਲਾ ਪਾਇਆ, ਮੈਨੂੰ ਕੁਛ ਨਹੀਂ ਨਜ਼ਰ ਆਇਆ ਧੁੰਦ 'ਚ, ਕੋਈ ਗੱਡੀ ਵਾਲਾ ਰੁਕਿਆ ਨਹੀਂ। ਫਿਰ ਕੋਈ ਮੁੰਡੇ ਰੁਕੇ ਆ, ਫਿਰ ਉਹਨਾਂ ਨੇ ਨਾਲ ਹੋ ਕੇ ਕਾਰਵਾਈ ਕਰਵਾਈ, ਜਿਹਦੇ ਵਿੱਚ ਦੋ ਗੱਡੀਆਂ ਦਾ ਨੁਕਸਾਨ ਹੋ ਗਿਆ, ਤੁਹਾਡਾ 2.5-3 ਲੱਖ ਦਾ ਹੋ ਗਿਆ।
ਕੋਈ ਅੱਗ ਦਾ ਕਾਰਨ ਪਤਾ ਲੱਗਾ?
ਅੱਗ ਦਾ ਕਾਰਨ ਕਿਸੇ ਦੀ ਸ਼ਰਾਰਤਬਾਜ਼ੀ ਹੋ ਸਕਦੀ ਆ, ਕਿਉਂਕਿ ਇੰਨੇ ਸਾਲਾਂ ਮੈਂ 38 ਸਾਲ ਤੋਂ ਇੱਥੇ ਔੜ ਦੇ ਵਿੱਚ ਕਰ ਰਿਹਾ ਦੁਕਾਨ ਦਾ ਕੰਮ। ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਕੁਛ ਨਹੀਂ ਹੈਗੀ, ਪਰ ਇਹਦੇ ਵਿੱਚ ਸ਼ਰਾਰਤਬਾਜ਼ੀ ਹੈ, ਕਿਉਂਕਿ ਸਾਡੇ ਕੰਮ ਨੂੰ ਝੱਲਦੇ ਨਹੀਂ ਹਸਪਤਾਲ ਵੀ ਇਹਨਾਂ ਦੇ ਕੰਮ ਲਗਾਤਾਰ ਚੱਲ ਰਿਹਾ, ਤੇ ਇਸ ਲਈ ਹੁਣ
ਕੋਈ ਕਿਸੇ ਦੇ ਸ਼ੱਕ ਕੋਈ?
ਹਾਂਜੀ, ਸ਼ੱਕ ਹੁਣ ਕਿਸੇ ਤੇ ਇੱਦਾਂ ਕਹਿ ਸਕਦੇ ਹੈ ਵੀ ਆਪਣੇ ਆਪ ਲੱਗ ਨਹੀਂ ਸਕਦੇ। ਹਾਂਜੀ।
ਸਰ, ਇਹ ਜਿਹੜਾ ਗੱਡੀ ਨੂੰ ਅੱਗ ਲੱਗੇ ਦਾ ਹਾਦਸਾ, ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜੀ?
ਅਸੀਂ ਇੱਥੇ 22 ਪੁਆਇੰਟ ਔੜ ਮੌਜੂਦ ਸੀਗੇ, ਉੱਥੇ ਸਾਨੂੰ ਪਤਾ ਲੱਗਾ ਵੀ ਗੱਡੀ ਨੂੰ ਅੱਗ ਲੱਗੀ। ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਸੈਂਟਰੋ ਗੱਡੀ ਨੂੰ ਅੱਗ ਲੱਗੀ ਹੋਈ ਸੀ, ਨਾਲ ਉਹਦੇ ਇੱਕ ਮਰੂਤੀ ਖੜ੍ਹੀ ਸੀ।
ਅੱਛਾ ਜੀ।
ਜਦੋਂ ਅਸੀਂ ਦੇਖਿਆ ਕਿ ਇੱਥੇ ਅੱਗ ਕਾਫੀ ਸੈਂਟਰੋ ਨੂੰ ਫੈਲੀ ਹੋਈ ਸੀਗੀ, ਅਸੀਂ ਨਾਲ ਇਹਨਾਂ ਦੇ ਹੈਲਪ ਕਰਕੇ ਇਹਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਔਰ ਫਾਇਰ ਬ੍ਰਿਗੇਡ ਨੂੰ ਵੀ ਕਾਲ ਕੀਤੀ, ਉਹ ਵੀ ਮੌਕੇ 'ਤੇ ਆ ਗਏ। ਇੱਥੇ ਹੋਰ ਲੋਕ ਆਉਂਦੇ ਜਾਂਦੇ, ਗੱਡੀਆਂ ਰੋਕੀਆਂ ਅਤੇ ਅਸੀਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਅਤੇ ਬਾਅਦ 'ਚ ਇਹਨਾਂ ਨੂੰ ਪਤਾ ਕੀਤਾ ਸੁਖਦੇਵ ਸਿੰਘ ਦੇ ਕੋਲੋਂ, ਦੱਸਿਆ ਵੀ ਬੈਟਰੀ ਇੱਕ ਗੱਡੀ ਵਿੱਚ ਮਰੂਤੀ 'ਚ ਹੈ ਨਹੀਂ ਸੀ, ਉਹ ਸੈਂਟਰੋ ਦੇ ਵਿੱਚ ਬੈਟਰੀ ਸੀਗੀ। ਹੋ ਸਕਦਾ ਇਹ ਸ਼ਾਰਟ ਸਰਕਟ ਦੇ ਨਾਲ ਵੀ ਇਹ ਹਾਦਸਾ ਵਾਪਰਿਆ।
ਸਰ, ਦੁਕਾਨਦਾਰ ਵੱਲੋਂ ਕਹਿ ਰਿਹਾ, ਉਹ ਸ਼ੱਕ ਜਤਾ ਰਿਹਾ ਸ਼ਾਇਦ ਕਿਸੇ ਨੇ ਸ਼ਰਾਰਤ ਕੀਤੀ ਹੋਵੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ?
ਉਹ ਸਵੇਰੇ ਅਸੀਂ ਦੇਖ ਲੈਂਦੇ ਹਾਂ, ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਕੋਈ ਸ਼ੱਕ ਹੋਇਆ ਤਾਂ ਜੋ ਜਿਹਨੂੰ ਜਿਹਤੇ ਵੀ ਸ਼ੱਕ ਕਰਨਗੇ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਠੀਕ
ਬੇਸਿਕਲੀ ਜਿਹੜੀ ਬੈਟਰੀ ਵਿੱਚ ਸੀ, ਹੋ ਸਕਦਾ ਇਹ ਵੀ ਪੋਸੀਬਲ ਹੈ ਕਿ ਹੋ ਸਕਦਾ ਹੈ। ਜੇ ਕੋਈ ਸ਼ੱਕ ਵੀ ਕਹਿੰਦੇ ਆ ਤਾਂ ਉਸ ਚੀਜ਼ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ।
ਠੀਕ ਹੈ ਸਰ, thank you.